ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਾਇਦਾਦ ਦੀ ਖਰੀਦੋ ਫਰੋਖਤ ਸਮੇਂ ਲੋਕਾਂ ਦੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਉਪਰਾਲੇ ਨਾਲ ਹੁਣ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਨਾਲ ਹੀ ਲੋਕਾਂ ਦੀ ਦਫ਼ਤਰਾਂ 'ਚ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮ੍ਹਾਂਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮ੍ਹਾਂਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਸਾਰੇ ਪ੍ਰੋਸੈਸ ਨੂੰ ਬਹੁਤ ਈਜ਼ੀ ਕੀਤਾ ਗਿਆ ਹੈ, ਸਟੈਪ ਬਾਏ ਸਟੈਪ ਗਾਈਡ ਵੀ ਕੀਤਾ ਜਾਂਦਾ ਵਾ। ਇਹਦੇ ਵਿੱਚ ਆਮ ਬੰਦਾ ਆਪਣੇ ਘਰੇ ਬੈਠੇ ਡੀਡ ਆਪਣੀ ਟਾਈਪ ਕਰ ਸਕਦਾ। ਪਰਫੋਰਮਾ ਬਣੇ ਹੋਏ ਨੇ, ਐਪਲੀਕੇਸ਼ਨ ਫੋਰਮ ਬਣੇ ਹੋਏ ਨੇ, ਅਵੇਲੇਬਲ ਨੇ ਵੈਬਸਾਈਟ ਉੱਪਰ। ਉੱਥੇ ਸਟੈਪ ਬਾਏ ਸਟੈਪ ਬੰਦਾ ਆਪਣਾ ਸੈਲਰ ਦੀ ਡਿਟੇਲਸ, ਬਾਇਰ ਦੀ ਡਿਟੇਲਸ, ਪ੍ਰਾਪਰਟੀ ਦੀ ਡਿਟੇਲਸ ਪਾ ਕੇ ਅਪਰੂਵਲ ਲੈ ਸਕਦਾ।
dhirba ਦੀ, ਸੰਗਰੂਰ ਦੀ ਸਾਰੀ ਪ੍ਰੈਸ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਜਿਹੜੇ ਵਿਕਾਸ ਕਾਰਜ ਹਲਕਾ dhirba ਚੱਲ ਰਹੇ ਨੇਗੇ, ਉਹਨਾਂ ਦੇ ਅੰਦਰ ਅੱਜ ਅਸੀਂ ਵੱਖ-ਵੱਖ ਪੰਚਾਇਤਾਂ ਨੂੰ, ਨਗਰ ਕੌਂਸਲ dhirba ਨੂੰ ਅੱਜ ਥੋੜੇ ਚੈੱਕ ਨੇ ਜਿਹੜੇ ਉਹ ਤਕਸੀਮ ਕੀਤੇ ਨੇਗੇ, ਉਹਨਾਂ ਨੂੰ ਕਵਰ ਕਰਨ ਲਈ ਪਹੁੰਚੇ, ਤੁਹਾਡਾ ਧੰਨਵਾਦ। ਕਾਕੂ ਵਾਲਾ ਪਿੰਡ ਦੇ ਸਰਪੰਚ ਸਾਹਿਬਾਨ ਨੂੰ ਪੱਚੀ ਲੱਖ ਪੰਜਾਹ ਹਜ਼ਾਰ ਰੁਪਇਆ ਜਿਹੜਾ ਚੈੱਕ ਆ ਉਹ ਜਿਹੜਾ ਦਿੱਤਾ ਗਿਆ। ਇਸੇ ਤਰੀਕੇ ਸਾਦੀ ਹਰੀ, ਖੇਤਲਾ, ਘਨੌੜ ਜੱਟਾਂ, ਦਿਆਲਗੜ੍ਹ ਜੇਜੀਆਂ, ਗੁਜਰਾਂ, ਸੂਦਰ ਕਰਾਟ, ਮਹਿਲਾ, ਪੁੱਬਿਆ, ਸਫੀਪੁਰ ਖੁਰਦ, ਕਾਨਗੜ੍ਹ, ਬਘਰੌਲ, ਖਾਨਪੁਰ ਫਕੀਰਾਂ, ਸਿਹਾਲ, ਹਰੀਗੜ੍ਹ, ਰਾਮਪੁਰ ਗੁਜਰਾਂ, ਬੀਡੀਪੀਓ dhirba ਦਫ਼ਤਰ ਨੂੰ ਵੀ ਲਗਭਗ ਅੱਠ ਲੱਖ ਰੁਪਏ ਦਿੱਤਾ ਗਿਆ। ਇਸੇ ਤਰੀਕੇ ਕਾਰਜਕਾਰੀ ਇੰਜੀਨੀਅਰ ਪੰਚਾਇਤੀ ਰਾਜ ਨੂੰ ਵੀਹ ਲੱਖ ਰੁਪਇਆ, ਲਦਾਲ ਨੂੰ ਉਨਤਾਲੀ ਲੱਖ ਰੁਪਇਆ, ਕਾਰਜਕਾਰੀ ਅਫਸਰ ਨਗਰ ਨਗਰ ਪੰਚਾਇਤ dhirba ਨੂੰ, ਇਸੇ ਤਰੀਕੇ ਗੁਰੂ ਤੇਗ ਬਹਾਦਰ ਆਬਾਦੀ ਹਰਿਆਊ, ਸਰਕਾਰੀ ਸਕੂਲ ਮੈਨੇਜਮੈਂਟ ਕਮੇਟੀ ਫਤਿਹਗੜ੍ਹ, ਡਸਕਾ, ਜਖੇਪਲਵਾਸ, ਜਖੇਪਲ ਹੰਬਲਵਾਸ, ਉਗਰਾਹਾਂ। ਸੋ ਕੁੱਲ ਜਿਹੜਾ ਹੈਗਾ ਪੰਜ ਕਰੋੜ ਅਠਾਰਾਂ ਲੱਖ ਪੰਜ ਕਰੋੜ ਅਠਾਰਾਂ ਲੱਖ ਜਿਹੜੇ ਉਨਤਾਲੀ ਹਜ਼ਾਰ, ਪੰਜ ਕਰੋੜ ਅਠਾਰਾਂ ਲੱਖ ਉਨਤਾਲੀ ਹਜ਼ਾਰ ਰੁਪਏ ਦੇ ਚੈੱਕ ਨੇ ਜਿਹੜੇ ਉਹ ਅੱਜ ਅਸੀਂ ਤਕਸੀਮ ਕੀਤੇ ਨੇਗੇ। ਸੋ ਬਹੁਤ ਸਾਰੇ ਚੈੱਕ ਜਿਹੜੇ ਨੇਗੇ ਉਹ ਅਗਲੇ ਹਫਤੇ ਜਾਂ ਉਸ ਤੋਂ ਅਗਲੇ ਹਫਤੇ ਜਿਹੜਾ ਵੱਖ-ਵੱਖ ਪੰਚਾਇਤਾਂ ਨੂੰ ਤਕਸੀਮ ਕਰਾਂਗੇ, ਕਿਉਂਕਿ ਜਿਵੇਂ ਜਿਵੇਂ ਚੈੱਕ ਕੱਟੀ ਜਾਂਦੇ ਨੇ ਉਵੇਂ ਉਵੇਂ ਅਸੀਂ ਜਿਹੜੇ ਨੇ ਸਾਰੀਆਂ ਪੰਚਾਇਤਾਂ ਨੂੰ ਤਕਸੀਮ ਕਰਦੇ ਰਹਿੰਦੇ ਨੇ। ਸੋ dhirba ਜਿਹੜਾ ਮੈਂ ਸਮਝਦਾ ਉਹ ਅੱਜ punjab ਦਾ ਆਉਣ ਵਾਲੇ ਸਮੇਂ 'ਚ ਨੰਬਰ ਇੱਕ ਹਲਕਾ ਬਣੂਗਾ, ਜਿਹਦੇ ਅੰਦਰ ਲਗਭਗ ਸਾਰੀਆਂ ਸੜਕਾਂ ਮੁਕੰਮਲ ਨੇ, ਕੋਈ ਇੱਕਾ ਦੁੱਕਾ ਸੜਕਾਂ ਰਹਿੰਦੀਆਂ ਨੇ, ਉਹਨਾਂ ਦੇ ਕੰਮ ਚੱਲ ਰਹੇ ਨੇਗੇ। ਸੋ ਲਗਾਤਾਰ ਵਿਕਾਸ ਦੇ ਕੰਮ ਨੇ ਜਿਹੜੇ ਉਹ dhirba 'ਚ ਬੜੀ ਤੇਜ਼ੀ ਦੇ ਨਾਲ ਚੱਲ ਰਹੇ ਨੇਗੇ। ਸੋ ਮੈਨੂੰ ਆਸ ਆ ਕਿ ਇਸੇ ਸਾਲ ਸਾਰੇ ਵਿਕਾਸ ਕਾਰਜ ਜਿਹੜੇ ਨੇ ਉਹ ਪੂਰੇ ਹੋ ਜਾਣਗੇ। ਜਿੱਥੇ ਆਪਾਂ ਖੜੇ ਹਾਂ, ਇਹ ਕੰਪਲੈਕਸ ਜਿਹੜਾ ਇਹਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਕਰਕੇ ਗਏ ਸੀਗੇ ਕਿ ਬੜੀ ਸ਼ਾਨਦਾਰ ਬਿਲਡਿੰਗ ਤਿਆਰ ਹੈ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਕੌਰੀਆਂ ਦੇ ਅੰਦਰ ਹਸਪੀਟਲ ਜਿਹੜਾ ਉਹ ਸਿਵਲ ਹਸਪੀਟਲ ਬਣ ਰਿਹਾ ਹੈਗਾ, ਬੜੀ ਸ਼ਾਨਦਾਰ ਬਿਲਡਿੰਗ ਹੈ ਜਿਹੜੀ ਉਹ ਵੀ ਬੜੀ ਜਲਦੀ ਤਿਆਰ ਹੋ ਜੂ। ਸੋ ਬਹੁਤ ਸਾਰੀਆਂ ਪੰਚਾਇਤਾਂ ਸੜਕਾਂ ਨੇ ਜਿਹੜੀਆਂ ਜਨਾਲ ਤੋਂ ਆਪਣਾ ਕੈਂਪਰ ਨੂੰ, ਕੈਂਪਰ ਤੋਂ ਖੇਤਲੇ ਨੂੰ, ਹੋਰ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇਗੀਆਂ ਵੱਖ-ਵੱਖ ਪਿੰਡਾਂ ਨੂੰ, ਉਹ ਕਿਸ ਕੋਈ ਬਾਰਾਂ ਫੁੱਟ ਤੋਂ ਅਠਾਰਾਂ ਫੁੱਟ ਬਣ ਰਹੀ ਆ, ਕੋਈ ਨਵੀਂ ਬਣ ਰਹੀ ਆ। ਸੋ ਮੇਰਾ ਕਹਿਣ ਦਾ ਭਾਵ ਆ ਹਲਕਾ dhirba ਜਿਹੜਾ ਕਿ ਉਹ ਇਸ ਸਮੇਂ ਵਿਕਾਸ ਦਾ ਧੁਰਾ ਬਣਿਆ ਹੋਇਆ ਹੈਗਾ। ਸੋ ਬਿਲਕੁਲ ਮੇਰੀ ਸਾਰੇ ਸਰਪੰਚਾਂ ਨੂੰ, ਸਾਰੇ ਅਧਿਕਾਰੀਆਂ ਨੂੰ ਇੱਕੋ ਹੀ ਬੇਨਤੀ ਆ ਕਿ ਜਿਹੜਾ ਪੈਸਾ ਗਾ ਇਹ ਇਹ ਲੋਕਾਂ ਦਾ ਪੈਸਾ ਗਾ, ਲੋਕ ਜਿਹੜੇ ਟੈਕਸ ਦਿੰਦੇ ਨੇ ਉਹ ਟੈਕਸ ਇਕੱਠਾ ਕਰਕੇ ਸਰਕਾਰ ਵਿਕਾਸ ਦੇ ਕਾਰਜਾਂ ਲਈ ਟੈਕਸ ਦਿੰਦੀ ਆ। ਸੋ ਇਹਨੂੰ ਜਿਹੜਾ ਇਮਾਨਦਾਰੀ ਦੇ ਨਾਲ ਆਇਓ ਕਿ ਜੇ ਦਸ ਰੁਪਈਏ ਨੇ ਤਾਂ ਇਹਨੂੰ ਗਿਆਰਾਂ ਰੁਪਏ ਕਰਕੇ ਲਾਇਓ, ਤਾਂ ਹੀ ਮੈਂ ਸਮਝਦਾ ਤੁਹਾਡਾ ਸਰਪੰਚ ਦਾ ਨਾਮ, ਤੁਹਾਡੇ ਇਲਾਕੇ ਦਾ ਨਾਮ ਜਿਹੜਾ ਉਹ ਸਦੀਆਂ ਤੱਕ ਗੂੰਜਦਾ ਰਹੂਗਾ। ਲੋਕ ਯਾਦ ਕਰਦੇ ਹੁੰਦੇ ਨੇ ਕਿ ਆਹ ਕਮਰਾ ਜਿਹੜਾ ਘਰ ਆ ਜਾਂ ਕੋਈ ਵੀ ਜਿਹੜੀ ਚੀਜ਼ ਬਣਾਉਣੇ ਆ ਇਹ ਫਲਾਣੇ ਸਰਪੰਚ ਨੇ ਬਣਾਈ ਸੀ। ਵੀਹ ਵੀਹ ਤੀਹ ਤੀਹ ਸਾਲ ਬਾਅਦ ਜਿਹੜਾ ਉਸ ਪਿੰਡ ਦੇ ਜਿਹੜੇ ਲੋਕ ਨੇ ਉਹ ਸਰਪੰਚ ਦੇ ਪੋਤੇ ਨੂੰ, ਦੋਹਤੇ ਨੂੰ, ਅੱਗੇ ਜਿਹੜਾ ਵੀ ਫੈਮਿਲੀ ਮੈਂਬਰ ਆ ਉਹਨੂੰ ਦੁਬਾਰਾ ਸਰਪੰਚ ਇਸ ਲਈ ਚੁਣ ਲੈਂਦੇ ਨੇ ਕਿ ਇਹਦੇ ਦਾਦੇ ਨੇ ਬਹੁਤ ਅੱਛਾ ਕੰਮ ਕੀਤਾ ਸੀ, ਇਹਦੇ ਪੜਦਾਦੇ ਨੇ ਬਹੁਤ ਅੱਛਾ ਕੰਮ ਕੀਤਾ ਸੀਗਾ। ਸੋ ਮੇਰੀ ਤਾਂ ਪ੍ਰੈਸ ਦੇ ਜ਼ਰੀਏ ਸਾਰੇ ਸਰਪੰਚਾਂ ਨੂੰ ਇਹੀ ਬੇਨਤੀ ਹੈ, ਜਿਹੜੇ ਖੜੇ ਨੇ ਸੁਣ ਰਹੇ ਨੇ ਉਹਨਾਂ ਨੂੰ ਇਹੀ ਬੇਨਤੀ ਆ ਕਿ ਸਾਰੇ ਜਣੇ ਇਮਾਨਦਾਰੀ ਦਾ ਕੰਮ ਕਰੋ। ਜਦੋਂ ਇਮਾਨਦਾਰੀ ਦਾ ਕੰਮ ਕਰੋਗੇ ਜਿਹੜਾ ਤੁਹਾਨੂੰ ਲੋਕ ਆਉਣ ਵਾਲੇ ਸਮੇਂ 'ਚ ਯਾਦ ਰੱਖਣਗੇ।
ਸਰ, ਕਮਾਲਪੁਰ ਤੇ ਸਿਹਾਲ ਦੀ ਸੜਕ ਦੀ ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ।
ਇਹ ਦੋ ਸੜਕਾਂ ਨੇ ਜਿਹੜੀਆਂ ਇਹ ਇਹਨਾਂ ਦੇ ਟੈਂਡਰ ਪ੍ਰਕਿਰਿਆ ਪੂਰੀ ਹੋ ਚੁੱਕੀ ਹੈਗੀ। ਸੋ ਟੈਂਡਰ ਅਲਾਟ ਹੋ ਚੁੱਕਿਆ, ਬੜੀ ਜਲਦੀ ਇਹਨਾਂ ਸੜਕਾਂ ਦਾ ਕੰਮ ਵੀ ਸ਼ੁਰੂ ਹੋ ਜਾਊਗਾ। ਇਹ ਜਿਹੜੀ ਇੱਕ ਨਵੀਂ ਟੈਕਨੀਕ ਆ, ਨਵੀਂ ਟੈਕਨੀਕ ਆਈ ਆ, ਉਸ ਟੈਕਨੀਕ ਦੇ ਤਹਿਤ ਪਾਈਆਂ ਸੀ, ਇਸੇ ਕਰਕੇ ਥੋੜ੍ਹੀਆਂ ਡਿਲੇ ਹੋ ਗਈਆਂ। ਹੋਰ ਸਾਰੀਆਂ ਸੜਕਾਂ ਬਣ ਗਈਆਂ। ਸੜਕਾਂ ਦੇ ਡਿਲੇ ਹੋਣ ਦਾ ਕਾਰਨ ਇੱਕੋ ਹੀ ਸੀ ਕਿ ਨਵੀਂ ਤਕਨੀਕੀ ਜਿਹੜੀ ਆ ਤਕਨੀਕ ਇਹਦੇ 'ਚ ਵਰਤੀ ਗਈ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਸੜਕ ਜਿਹੜੀ ਬਹੁਤ ਸ਼ਾਨਦਾਰ ਬਣ ਕੇ ਤਿਆਰ ਹੋਵੇ।
ਸਰ, ਲੰਮੇ ਸਮੇਂ ਤੋਂ ਅੱਗਾਂ ਲੱਗ ਰਹੀਆਂ ਨੇ ਸਰ।
ਚੀਮਾ ਸਾਹਿਬ, ਕਿੰਨੇ ਪੰਚਾਇਤ ਨੂੰ ਚੈੱਕ ਦਿੱਤੇ ਗਏ? ਦਿੜ੍ਹਬੇ ਦਾ ਕੋਰਟ ਕੰਪਲੈਕਸ ਜੀ, ਦਿੜ੍ਹਬੇ ਦਾ ਕੋਰਟ ਕੰਪਲੈਕਸ।
ਹੈ ਜੀ। ਕੋਰਟ ਕੰਪਲੈਕਸ ਦੀ ਫਾਈਲ ਜਿਹੜੀ ਆ ਉਹ ਆਨਰੇਬਲ ਹਾਈ ਕੋਰਟ 'ਚ ਗਈ ਹੋਈ ਆ। ਜਦੋਂ ਆਨਰੇਬਲ ਹਾਈ ਕੋਰਟ ਜੱਜਾਂ ਦੀਆਂ ਪੋਸਟਾਂ ਪਹਿਲਾਂ ਅਲਾਟ ਕਰੂਗੀ, ਫਿਰ ਇਨਫਰਾਸਟ੍ਰਕਚਰ ਅਲਾਟ ਕਰੂਗੀ, ਉਸ ਤੋਂ ਬਾਅਦ ਜਿਹੜੀ ਆ ਉਹਦੀ ਪ੍ਰਵਾਨਗੀ ਹੋਊਗੀ। ਸੋ ਫਾਈਲ ਜਿਹੜੀ ਆ ਆਨਰੇਬਲ ਚੀਫ ਜਸਟਿਸ ਸਾਹਿਬ।
ਸਰ, ਅੱਗ ਦੀਆਂ ਘਟਨਾਵਾਂ ਵਾਪਰਦੀਆਂ ਨੇ ਜੀ। ਲੋਕ ਕਹਿੰਦੇ ਕਿ ਅਸੀਂ ਟੈਕਸ ਆ ਜਿਹੜਾ ਉਹ ਕਮੇਟੀ ਨੂੰ ਪੇ ਕਰ ਰਹੇ ਹਾਂ, ਟੈਕਸ ਲੱਗ ਕੇ ਆਉਂਦਾ ਫਾਇਰ ਦਾ, ਪਰ ਲੇਕਿਨ ਹਜੇ ਤੱਕ ਫਾਇਰ ਦੀ ਮੰਗ ਸਾਡੀ ਪੂਰੀ ਨਹੀਂ।
ਫਾਇਰ ਬ੍ਰਿਗੇਡ ਦੀ ਜਿਹੜੀ ਮੰਗ ਆ ਕਿ ਬਿਲਕੁਲ ਜਾਇਜ਼ ਮੰਗ ਆ ਕਿ ਉਹਦੀ ਫਾਈਲ ਪ੍ਰੋਸੈਸਿੰਗ ਦੇ ਅੰਦਰ ਆਪਣੀ ਜਲਦੀ ਫਾਇਰ ਬ੍ਰਿਗੇਡ ਜਿਹੜੀ ਆ ਉਹ ਆ ਜਾਊਗੀ। ਸੋ ਫਾਈਲ ਪ੍ਰੋਸੈਸਿੰਗ ਹੋਊਗੀ, ਲਗਭਗ ਫਾਈਨਲ ਸਟੇਜ ਦੇ ਉੱਤੇ ਆ ਉਹ। ਮੈਨੂੰ ਲੱਗਦਾ ਇਸੇ ਵੀਕ ਜਿਹੜੀ ਆ ਉਹ ਆਪਣੀ ਫਾਇਰ ਆ ਜਿਹੜੀ ਗੱਡੀ ਆ ਉਹ ਆ ਜਾਊਗੀ।
ਸਰ, ਸੁਪਰੀਮ ਕੋਰਟ ਵੱਲੋਂ ਆਰਡਰ ਕੀਤੇ ਗਏ ਨੇ ਕਿ ਜਿਹੜੀ ਸਟਬਲ ਬਰਨਿੰਗ ਆ, ਉਹਦੇ ਜਿਹੜੇ ਕਿਸਾਨਾਂ ਦੇ ਖਿਲਾਫ ਨੇ ਜਿਹੜੇ ਕੇਸ ਦਰਜ ਨੇ।
ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਤੁਹਾਡੇ ਜਰੀਏ ਅਪੀਲ ਆ ਕਿ ਬਿਲਕੁਲ ਪਰਾਲੀ ਨੂੰ ਅੱਗ ਨਾ ਲਾਓ, ਬਲਕਿ ਉਸ ਪਰਾਲੀ ਨੂੰ ਜਿਹੜੀਆਂ ਸੰਸਥਾਵਾਂ ਜਿਹੜੀਆਂ ਸੌਰੀ ਇੰਡਸਟਰੀ ਖਰੀਦਣ ਆ ਰਹੀ ਹੈ ਉਹਨੂੰ ਵੇਚੋ ਤਾਂ ਕਿ ਉਹਨੂੰ ਕਮਾਈ ਦਾ ਸਾਧਨ ਬਣਾਓ। ਥੋੜ੍ਹਾ ਜਿਹੀ ਮਿਹਨਤ ਹੋਰ ਕਰ ਲਓ, ਦੋ ਦਿਨ ਉਹਨੂੰ ਕੱਟ ਕੇ ਰੱਖ ਲਓ, ਉਹਦੀਆਂ ਗੱਠਾਂ ਬਣਾ ਲਓ ਤਾਂ ਕਿ ਉਹ ਜਿਹੜਾ ਤੁਹਾਨੂੰ ਕਮਾਈ ਦਾ ਸਾਧਨ ਬਣੂਗਾ। ਜੇ ਆਪਾਂ ਪੋਲਿਊਸ਼ਨ ਲਾਉਣੀ ਆ ਤਾਂ ਸਭ ਤੋਂ ਪਹਿਲਾਂ ਮੈਂ ਸਮਝਦਾ ਅੱਗ ਲਾਉਣੀ ਆ ਤਾਂ ਸਭ ਤੋਂ ਪਹਿਲਾਂ ਉਸ ਅੱਗ ਦਾ ਸ਼ਿਕਾਰ, ਉਸ ਪੋਲਿਊਸ਼ਨ ਦਾ ਸ਼ਿਕਾਰ ਕਿਸਾਨ ਖੁਦ ਹੁੰਦਾ ਗਾ। ਪਹਿਲਾਂ ਉਹਦੇ ਫੇਫੜਿਆਂ 'ਚੋਂ ਧੂੰਆਂ ਜਾਂਦਾ ਗਾ। ਸੋ ਮੇਰੀ ਤਾਂ ਬੇਨਤੀ ਇਹੀ ਹੈ ਸਾਰਿਆਂ ਨੂੰ ਕਿ ਅੱਗਾਂ ਲਾਉਣ ਤੋਂ ਗੁਰੇਜ਼ ਕੀਤਾ ਜਾਏ, ਬਲਕਿ ਉਹਨੂੰ ਕਮਾਈ ਦਾ ਸਾਧਨ ਜਿਹੜਾ ਬਣਾਇਆ
ਇੱਕ ਚੀਮਾ ਸਾਹਿਬ, ਪੰਜਾਬ ਇੱਕ ਪਾਸੇ ਹੜ੍ਹਾਂ ਦੀ ਮਾਰ ਤੋਂ ਉੱਭਰਿਆ ਤੇ ਦੂਸਰੇ ਪਾਸੇ ਹੁਣ ਬੁਖਾਰ ਹੋਰ ਵਾਇਰਲ ਜਿਹੜੀਆਂ ਬਿਮਾਰੀਆਂ ਨੇ ਫੈਲ ਰਹੀਆਂ ਨੇ, ਜਿਹਦੇ ਕਰਕੇ ਹਸਪਤਾਲ ਭਰੇ ਪਏ ਨੇ। ਪੰਜਾਬ ਸਰਕਾਰ ਉਹਦੇ ਬਾਰੇ ਕੀ ਕਰ ਰਹੀ ਹੈ?
ਜਾਏ। ਬਿਲਕੁਲ ਅਸੀਂ ਸਾਰੇ ਜਿਹੜੇ, ਕਿਉਂਕਿ ਜਦੋਂ ਵੀ ਕਦੇ ਕੋਈ ਵੀ ਕੁਦਰਤੀ ਕਰੋਪੀ ਆਉਂਦੀ ਆ ਤਾਂ ਉਸ ਕਰੋਪੀ ਤੋਂ ਬਾਅਦ ਕੋਈ ਨਾ ਕੋਈ ਜਿਹੜੀਆਂ ਬਿਮਾਰੀਆਂ ਦਾ ਫੈਲਣਾ ਲਾਜ਼ਮੀ ਹੁੰਦਾ ਗਾ। ਸੋ ਇਹ ਬਿਮਾਰੀਆਂ ਫੈਲ ਰਹੀਆਂ ਨੇ, ਉਹਦੇ ਲਈ ਰੋਕਥਾਮ ਦੇ ਲਈ ਡਾਕਟਰਾਂ ਦਾ ਪ੍ਰਬੰਧ ਕੀਤਾ ਗਾ। ਅੱਜ ਹੀ ਮੈਂ ਹਲਕਾ dhirba ਲਈ ਤਿੰਨ ਜਿਹੜੀਆਂ ਵੈਨਾਂ ਨੇਗੀਆਂ, ਮੈਡੀਕਲ ਵੈਨਾਂ, ਉਹ ਸਵੇਰੇ ਅੱਜ ਰਵਾਨਾ ਕੀਤੀਆਂ ਨੇ। ਅੱਜ ਉਹ ਤਿੰਨ ਪਿੰਡ ਕੱਢਣਗੇ, ਹਰ ਰੋਜ਼ ਤਿੰਨ ਤਿੰਨ ਚਾਰ ਚਾਰ ਪਿੰਡ ਜਿਹੜੀਆਂ ਉਹ ਕਰਦੀਆਂ ਰਹਿਣਗੀਆਂ। ਪੂਰੇ ਦੇ ਪੂਰੇ ਹਲਕੇ ਦਾ ਜਿਹੜਾ ਮੈਡੀਕਲ ਚੈੱਕਅਪ ਆ ਉਹ ਹੋਊਗਾ। ਸੋ ਲਗਾਤਾਰ ਅੱਜ ਵੀ ਤਿੰਨ ਚਾਰ ਪਿੰਡ ਕੱਢਣੇ, ਕੱਲ੍ਹ ਨੂੰ ਵੀ ਹਰ ਰੋਜ਼ ਤਿੰਨ ਚਾਰ ਚਾਰ ਪਿੰਡ ਜਿਹੜੇ ਨੇ ਉਹ ਕੱਢਣਗੇ। ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਆ ਕਿ ਇਕੱਲੇ ਇਕੱਲੇ ਜਿਹੜੇ ਉਸ ਬਿੰਦ ਤੋਂ ਸਟਾਫ ਨਾਲ ਸੰਪਰਕ ਕਰ ਲਿਆ ਜਾਵੇ, ਉਹ ਵੈਨਾਂ ਮੰਗਵਾ ਲਈਆਂ ਜਾਣ। ਉਹਦੇ ਵਿੱਚ ਡਾਕਟਰ ਵੀ ਨੇ, ਨਰਸਾਂ ਵੀ ਨੇ, ਸਾਰੇ ਜਿਹੜੇ ਟੈਸਟ ਵੀ ਹੋਣਗੇ ਔਰ ਦਵਾਈਆਂ ਵੀ ਨੇ ਉਹਦੇ ਵਿੱਚ। ਤਾਂ ਕਿ
ਸਰ, ਪੰਚਾਇਤਾਂ ਨੂੰ ਬਕਾਇਦਾ ਤੌਰ ਤੇ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰੋਗੇ ਕਿ ਫੋਗਿੰਗ ਵਗੈਰਾ ਕਰਾਉਣ ਤਾਂ ਜੋ ਇਹਨੂੰ ਵਾਇਰਲ ਜਿਹੜੀ ਬਿਮਾਰੀ ਇਹਨੂੰ ਰੋਕਿਆ ਜਾ ਸਕੇ?
ਬਿਲਕੁਲ ਸਾਰੀ ਮੈਂ ਸਾਡੇ ਵੀਡੀਓ ਸਾਹਿਬ ਨੂੰ ਆਲਰੇਡੀ ਹਦਾਇਤ ਕਰ ਚੁੱਕਿਆ ਗਾ ਕਿ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ, ਕਿਉਂਕਿ ਘੱਟ ਪੈ ਗਈਆਂ, ਇੰਨੀ ਪ੍ਰੋਡਕਸ਼ਨ ਨਹੀਂ ਹੋਈ ਹੈ ਕਿ ਅਸੀਂ ਬਾਹਰੋਂ ਮੰਗਾ ਰਹੇ ਹੈਗੇ। ਜਦੋਂ ਵੀ ਆ ਕੇ ਨਾਲ ਦੇ ਤੁਰੰਤ ਫੋਗਿੰਗ ਸ਼ੁਰੂ ਹੋ ਜੂਗੀ ਤਾਂ ਕਿ ਜਿਹੜਾ ਮੱਛਰ ਮੱਖੀ ਉਹ ਖਤਮ ਹੋ ਜਾਊ।